ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਹਫਤੇ ਅਸੀਂ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦਾ shahidi dihara ਮਨਾਇਆ ਸੀ। ਅੱਜ ਅਸੀਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦਾ shahidi dihara ਮਨਾ ਰਹੇ ਹਾਂ। ਸਾਹਿਬਜ਼ਾਦਿਆਂ ਅਤੇ ਵਜ਼ੀਰ ਖਾਨ ਦੇ ਵਾਰਤਾਲਾਪ ਨੂੰ ਕਿਸੇ ਕਵੀ ਨੇ ਇਉਂ ਪੇਸ਼ ਕੀਤਾ ਹੈ। ਸੂਬਾ ਕਹਿਣ ਲੱਗਾ ਸਾਹਿਬਜ਼ਾਦਿਆਂ ਨੂੰ, ਕਾਕਾ ਇਸ ਤਰ੍ਹਾਂ ਹੈਂਕੜੀ ਕਰੀਦੀ ਨੀ। ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ, ਉਹ ਮੌਤ ਬਿਨਾਂ ਸ਼ਹੀਦੀਆਂ ਵਰੀਦੀ ਨੀ। ਤੁਹਾਡੇ ਭਲੇ ਦੀ ਆਖਦਾ ਮੰਨ ਜਾਓ, ਆਪਣਾ ਦਿਲ ਦੋਵੋਂ ਨੂਰੋ ਨੂਰ ਕਰ ਲਓ। ਜੇਕਰ ਜ਼ਿੰਦਗੀ ਦੀ ਕੀਮਤ ਸਮਝਦੇ ਹੋ, ਤੁਸੀਂ ਇਸਲਾਮ ਕਬੂਲ ਕਰ ਲਓ। ਸਾਹਿਬਜ਼ਾਦਿਆਂ ਆਖਿਆ, ਮੀਆਂ ਸੂਬੇ, ਆਸ਼ਿਕ ਬਦਲਦੇ ਨਹੀਂ ਨਿਸ਼ਾਨਿਆਂ ਨੂੰ, ਅਸੀਂ ਸੜਾਂਗੇ ਵਾਂਗ ਪਰਵਾਨਿਆਂ ਦੇ, ਮੋੜ ਕੌਣ ਸਕਦਾ ਪਰਵਾਨਿਆਂ ਨੂੰ। ਗੁੱਸਾ ਖਾ ਕੇ ਬੋਲਿਆ ਫਿਰ ਸੂਬਾ, ਤੁਹਾਡੇ ਜਿਸਮ ਦੇ ਤੂੰਬੇ ਉਡਾ ਦਿਆਂਗਾ। ਫਤਿਹ ਸਿੰਘ ਕਿਹਾ, ਮੀਆਂ ਯਾਦ ਰੱਖੀਂ, ਮੈਂ ਤਾਂ ਮੌਤ ਦੇ ਹੋਸ਼ ਭੁਲਾ ਦਿਆਂਗਾ। ਫਿਰ ਬੋਲਿਆ ਸੂਬਾ ਕੁਝ ਨਰਮ ਹੋ ਕੇ, ਕਾਕਾ ਮੰਨ ਜਾਓ, ਰੰਗ ਲਾ ਦਿਆਂਗਾ। ਮਲਕਲ ਮੌਤ ਦੀ ਗੋਦ ਚੋਂ ਕੱਢ ਤੁਹਾਨੂੰ ਸ਼ਾਹੀ ਤਖਤ ਦੇ ਉੱਤੇ ਬਿਠਾ ਦਿਆਂਗਾ। ਸਾਹਿਬਜ਼ਾਦਿਆਂ ਆਖਿਆ, ਤੂੰ ਗਲਤ ਕਹਿਣਾ, ਉਹ ਅਣਖਾਂ ਤੱਕੜੀ ਤੇ ਜਦੋਂ ਤੋਲਦੀਆਂ ਨੇ, ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਦੇ ਪੈਰਾਂ ਹੇਠ ਹੀ ਹਕੂਮਤਾਂ ਰੁਲਦੀਆਂ ਨੇ। ਕਾਕਾ ਜ਼ਿੰਦਗੀ ਪਰਤ ਕੇ ਨਹੀਂ ਮਿਲਦੀ, ਮੌਕੇ ਵੱਲ ਪਛਾਣਨਾ ਚਾਹੀਦਾ ਏ। ਇਹ ਸੰਸਾਰ ਸਵਰਗ ਦਾ ਰੂਪ ਬੀਬਾ, ਲੁਤਫ ਜੀਵਨ ਦਾ ਮੰਨਣਾ ਚਾਹੀਦਾ ਏ। ਅੱਗੇ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ, ਲੁਤਫ ਜੀਵਨ ਦਾ ਸੂਬਿਆ ਕਿਹਾ ਜਿਸਨੂੰ, ਸਾਨੂੰ ਬੁਜ਼ਦਿਲੀ ਦਾ ਇਹ ਸਰੂਪ ਦਿਸਦਾ। ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਨੂੰ, ਉਹ ਮੌਤ ਜ਼ਿੰਦਗੀ ਦਾ ਇੱਕੋ ਰੂਪ ਦਿਸਦਾ। ਕਾਕਾ ਤੁਸੀਂ ਨਿਆਣੇ ਹੋ, ਜਾਣਦੇ ਨਹੀਂ, ਦੁੱਖ ਮਰਨ ਦੇ ਬਾਅਦ ਵੀ ਸਹੀਦਾ ਏ। ਅੱਲਾਹ ਤਾਲਾ ਦੀ ਮਿਹਰ ਨੂੰ ਪਾਉਣ ਲਈ ਹਸ਼ਰ ਤੱਕ ਉਡੀਕਦੇ ਰਹੀਦਾ ਏ। ਇਹ ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ, ਇਹ ਸਮਾਂ ਕਬਰ ਵਿੱਚ ਲੰਘਾਈਦਾ ਏ। ਸਾਡਾ ਧਰਮ ਤਾਂ ਦੱਸਦਾ ਏ ਖਾਨ ਸਾਹਿਬ, ਝੋਲਾ ਛੱਡੀਦਾ ਏ ਤੇ ਝੋਲਾ ਪਾਈਦਾ ਏ।
ਗੱਜ ਕੇ ਸੂਬਾ ਕਿਹਾ, ਹੈਂਕੜ ਭੁੱਲ ਜਾਣੀ, ਖੰਡਾ ਜਦੋਂ ਜਲਾਦ ਨੇ ਤਾਣ ਦੇਣਾ। ਭਬਕ ਮਾਰ ਕੇ ਸ਼ੇਰਾਂ ਨੇ ਕਿਹਾ ਅੱਗੋਂ, ਜਾਨ ਦਿਆਂਗੇ ਧਰਮ ਨਹੀਂ ਜਾਣ ਦੇਣਾ। ਲਾਲਚ ਰਾਜ ਦਾ ਮੌਤ ਦਾ ਖੌਫ ਦੇ ਕੇ ਬੇਈਮਾਨ ਹਰ ਚਾਲ ਅਜਮਾ ਥੱਕਿਆ। ਖੜਕੇ ਪੈਰ ਨਾ ਧਰਮ ਦੇ ਆਸ਼ਕਾਂ ਦੇ, ਸੂਬਾ ਜ਼ੋਰ ਆਪਣਾ ਸਾਰਾ ਲਾ ਥੱਕਿਆ। ਥੱਕ ਸੂਬਾ ਨੂੰ ਬੜੀ ਲਗਾਈ ਏ, ਪਰ ਸੂਬਾ ਕੱਖ ਨਹੀਂ ਉਹਨਾਂ ਤਕਰਾਰ ਵਿੱਚ। ਆਖਰ ਜ਼ਾਲਮ ਨੇ ਐਸਾ ਹੁਕਮ ਦਿੱਤਾ, ਜਿੰਦਾ ਦਿਓ ਚਿਣ ਇਹਨਾਂ ਨੂੰ ਦੀਵਾਰ ਵਿੱਚ। ਦੁਨੀਆ ਵਿੱਚ ਨਹੀਂ ਐਸੀ ਮਿਸਾਲ ਮਿਲਦੀ, ਜਿਸ ਦੇ ਲਿਖਣ ਲੱਗਿਆਂ ਕਲਮ ਰੁਕਦੀ ਏ। ਸਾਹਿਬਜ਼ਾਦਿਆਂ ਦਾ ਬਲੀਦਾਨ ਤੱਕ ਕੇ ਸਾਬਰ ਸ਼ੇਰਾਂ ਦੀ ਗਰਦਨ ਚੁੱਕਦੀ ਏ। ਸਾਹਿਬਜ਼ਾਦਿਆਂ ਦਾ ਬਲੀਦਾਨ ਤੱਕ ਕੇ ਸਾਬਰ ਸ਼ੇਰਾਂ ਦੀ ਗਰਦਨ ਚੁੱਕਦੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।